ਪੰਮੀ ਵਿਹੜੇ ਦੇ ਵਿੱਚ ਬੈਠੀ ਕੱਪੜਿਆਂ ਦੀ ਤਹਿ ਲਾ ਰਹੀ ਸੀ ਕਿ ਇੰਨੇ ਨੂੰ ਉਹਦੇ ਘਰ ਵਾਲਾ ਕਰਮਾ ਖੇਤੋਂ ਆਉਂਦਾ ਹੈ। ਪੰਮੀ ਆਪਣੇ ਘਰ ਵਾਲੇ ਕਰਮੇ ਨੂੰ ਆਖਦੀ ਕਿ ਐਤਕੀਂ ਤਾਂ ਫਸਲ ਵੀ ਬਹੁਤ ਚੰਗੀ ਹੋਈ ਹੈ। ਐਤਕੀਂ ਤਾਂ ਰੱਬ ਨੇ ਆਪਣੀ ਨੇੜੇ ਹੋ ਕੇ ਸੁਣ ਲਈ। ਐਤਕੀਂ ਤਾਂ ਆਪਾਂ ਸਾਰੇ ਵਾਧੇ ਘਾਟੇ ਪੂਰੇ ਕਰ ਲਵਾਂਗੇ। ਜਿੰਨਾ ਵੀ ਕਿਸੇ ਦਾ ਦੇਣਾ ਲੈਣਾ ਹੈ, ਸਭ ਲਾਹ ਕੇ ਫਿਰ ਆਪਾਂ ਘਰੇ ਮਿਸਤਰੀ ਲਾਵਾਂਗੇ। ਕਰਮਾ ਆਖਦਾ ਹੈ, ਕੋਈ ਨਾ ਭਾਗਵਾਨੇ, ਮਿਸਤਰੀ ਵੀ ਲਾ ਲਵਾਂਗੇ, ਪਹਿਲਾਂ ਸਾਰਿਆਂ ਦਾ ਦੇਣ ਲੈਣ ਤਾਂ ਲਾਹ ਲਈਏ। ਪੰਮੀ ਗੁੱਸੇ ਹੁੰਦੀ ਹੈ ਤੇ ਮੂੰਹ ਬਣਾ ਕੇ ਆਖਦੀ ਹੈ, ਨਾ ਜਦੋਂ ਵੀ ਮੈਂ ਮਿਸਤਰੀ ਲਾਉਣ ਦੀ ਗੱਲ ਕਰਦੀ ਆਂ, ਤੁਸੀਂ ਐਂ ਕਾਹਤੋਂ ਮੂੰਹ ਬਣਾ ਲੈਂਦੇ ਹੁੰਦੇ ਓ? ਪਤਾ ਮੈਨੂੰ ਨਵਾਂ ਘਰ ਪਾਉਣ ਦਾ ਕਿੰਨਾ ਜ਼ਿਆਦਾ ਚਾਅ ਹੈ, ਪਰ ਤੁਹਾਨੂੰ ਤਾਂ ਚਾਅ ਹੀ ਨਹੀਂ, ਤੁਹਾਨੂੰ ਤਾਂ ਆਦਤ ਪੈ ਗਈ ਆਹ ਟੁੱਟੇ ਜਿਹੇ ਖੋਲਿਆਂ ਦੇ ਵਿੱਚ ਰਹਿਣ ਦੀ। ਬਹੁਤ ਰਹਿ ਲਿਆ ਇਹਨਾਂ ਖੋਲਿਆਂ ਦੇ ਵਿੱਚ, ਹੁਣ ਮੇਤੋਂ ਇਹਨਾਂ ਟੁੱਟੇ ਖੋਲਿਆਂ ਦੇ ਵਿੱਚ ਨਹੀਂ ਰਹਿ ਹੁੰਦਾ। ਮੈਂ ਤਾਂ ਨਵਾਂ ਘਰ ਪਾਉਣਾ ਹੀ ਪਾਉਣਾ ਹੈ। ਕਰਮਾ ਆਖਦਾ, ਜਿੰਨੇ ਪੈਸੇ ਤੂੰ ਲਾਉਣ ਨੂੰ ਸੋਚਦੀ ਐਂ, ਇੰਨੀ ਜ਼ਿਆਦਾ ਵੀ ਫਸਲ ਨਹੀਂ ਹੋਈ, ਬਸ ਇੰਨੀ ਕੁ ਹੋ ਗਈ ਹੈ ਕਿ ਦੇਣਾ ਲੈਣਾ ਸਭ ਦਾ ਲਾਹ ਕੇ ਦੋ ਕਮਰੇ ਪਾ ਲਵਾਂਗੇ। ਪੰਮੀ ਆਖਦੀ ਕਿ ਮੇਰੇ ਕੋਲ ਝੂਠ ਨਾ ਬੋਲੋ, ਮੈਨੂੰ ਸਭ ਪਤਾ ਹੈ। ਹੁਣ ਤਾਂ ਆਂਢੀ ਗੁਆਂਢੀ ਵੀ ਗੱਲਾਂ ਕਰਦੇ ਨੇ ਕਿ ਐਤਕੀਂ ਤਾਂ ਕਰਮੇ ਦੀ ਕਿਸਮਤ ਖੁੱਲ੍ਹ ਗਈ, ਪਰ ਤੁਹਾਡੀ ਆਦਤ ਨਹੀਂ ਜਾਂਦੀ ਆਹ ਮਰੂ ਮਰੂ ਕਰਨ ਦੀ। ਤੁਸੀਂ ਦਿਲ ਖੋਲ੍ਹ ਕੇ ਐਤਕੀਂ ਮਿਸਤਰੀ ਲਾ ਲਵੋ। ਕਰਮਾ ਆਖਦਾ ਹੈ, ਚੱਲ ਠੀਕ ਹੈ, ਮੈਂ ਆੜ੍ਹਤੀਏ ਨਾਲ ਹਿਸਾਬ ਕਿਤਾਬ ਕਰਨ ਜਾਂਦਾ ਹਾਂ, ਦੇਖਦਾ ਹਾਂ ਫਿਰ ਕਿੰਨੇ ਕੁ ਆਪਣੇ ਵਧਦੇ ਹਨ। ਜੇਕਰ ਫਿਰ ਚੰਗੇ ਵਧ ਗਏ ਤਾਂ ਫਿਰ ਆਪਾਂ ਲੈਣਾ ਦੇਣਾ ਲਾਹੁਣ ਤੋਂ ਬਾਅਦ ਅੱਜ ਹੀ ਮਿਸਤਰੀ ਨਾਲ ਗੱਲ ਕਰ ਆਉਂਦਾ ਹਾਂ। ਪੰਮੀ ਬਹੁਤ ਖੁਸ਼ ਹੁੰਦੀ ਹੈ ਤੇ ਉਹ ਕਰਮੇ ਦਾ ਨਵਾਂ ਸੂਟ ਅਲਮਾਰੀ ਵਿੱਚੋਂ ਕੱਢ ਕੇ ਲਿਆਉਂਦੀ ਹੈ। ਕਰਮਾ ਨਵਾਂ ਸੂਟ ਪਾਉਂਦਾ ਹੈ ਤੇ ਪੱਗ ਬੰਨ੍ਹਣ ਲੱਗਦਾ ਹੈ। ਪੰਮੀ ਫਟਾਫਟ ਗੈਸ 'ਤੇ ਚਾਹ ਧਰਦੀ ਹੈ ਤੇ ਆਖਦੀ ਹੈ, ਮੈਂ ਚਾਹ ਧਰੀ ਹੈ, ਤੁਸੀਂ ਚਾਹ ਪੀ ਕੇ ਹੀ ਜਾਇਓ ਜੇ, ਕੀ ਪਤਾ ਉੱਥੇ ਕਿੰਨਾ ਟਾਈਮ ਲੱਗ ਜਾਏ, ਫਿਰ ਐਵੇਂ ਭੁੱਖਣ ਭਾਣੇ ਤੁਰੇ ਫਿਰੋਗੇ। ਕਰਮਾ ਹੱਸਦਾ ਤੇ ਆਖਦਾ ਹੈ, ਅੱਜ ਬੜੀ ਤੈਨੂੰ ਫਿਕਰ ਹੈ ਮੇਰੀ ਭੁੱਖ ਦੀ, ਅੱਗੇ ਤਾਂ ਕਹਿੰਦੀ ਹੁੰਨੀ ਐ ਕਿ ਉੱਥੋਂ ਸ਼ਹਿਰੋਂ ਹੀ ਕੱਪ ਚਾਹ ਪੀ ਲਵੀਂ। ਪੰਮੀ ਆਖਦੀ ਹੈ, ਨਾ ਮੈਂ ਤਾਂ ਤੁਹਾਡਾ ਜਿੰਨਾ ਮਰਜ਼ੀ ਕਰੀ ਜਾਵਾਂ, ਪਰ ਤੁਸੀਂ ਆਹ ਬਿੰਗ ਬੁਲਾਵੇ ਵਾਲੀਆਂ ਗੱਲਾਂ ਕਰਨੋਂ ਨਹੀਂ ਹਟਦੇ। ਕਰਮਾ ਮੁਸਕਰਾਉਂਦਾ ਹੋਇਆ ਮੰਜੇ 'ਤੇ ਬੈਠ ਜਾਂਦਾ ਹੈ ਤੇ ਪੰਮੀ ਦੋ ਕੱਪ ਚਾਹ ਲੈ ਕੇ ਆਉਂਦੀ ਹੈ। ਕਰਮਾ ਚਾਹ ਪੀਂਦਾ ਹੈ ਤੇ ਆਪਣਾ ਮੋਟਰਸਾਈਕਲ ਚੁੱਕਦਾ ਹੈ ਤੇ ਸ਼ਹਿਰ ਵੱਲ ਨੂੰ ਤੁਰ ਜਾਂਦਾ ਹੈ। ਪੰਮੀ ਮੰਜੇ 'ਤੇ ਬੈਠੀ ਸੁਪਨੇ ਸਜਾ ਰਹੀ ਹੁੰਦੀ ਹੈ ਕਿ ਮੈਂ ਇਸ ਤਰ੍ਹਾਂ ਦਾ ਘਰ ਪਾਵਾਂਗੀ ਤੇ ਉਸ ਘਰ ਦੇ ਵਿੱਚ ਰਾਣੀ ਬਣ ਕੇ ਰਹਾਂਗੀ। ਇੰਨੇ ਨੂੰ ਉਸ ਦੇ ਕੋਲ ਇੱਕ ਗੁਆਂਢਣ ਸਹੇਲੀ ਆਉਂਦੀ ਹੈ ਤੇ ਉਹ ਉਸ ਦੇ ਕੋਲ ਗੱਲੀਂ ਲੱਗ ਜਾਂਦੀ ਹੈ। ਉਹ ਪੁੱਛਦੀ ਕਿ ਪੰਮੀ, ਐਤਕੀਂ ਤਾਂ ਤੁਹਾਡੀ ਫਸਲ ਵੀ ਬਹੁਤ ਸੋਹਣੀ ਹੋਈ ਹੈ। ਅੱਗੇ ਤਾਂ 2 ਸਾਲ ਹੋ ਗਏ ਤੁਸੀਂ ਕੁੜੀ ਨੂੰ ਦੀਵਾਲੀ ਦੇਣ ਨਹੀਂ ਗਏ, ਪਰ ਭਾਈ ਐਤਕੀਂ ਤਾਂ ਤੁਹਾਡਾ ਹੱਕ ਬਣਦਾ ਹੈ।
ਬਣ-ਠਣ ਕੇ ਜਾਣ ਦਾ, ਕਿਉਂਕਿ ਰੱਬ ਨੇ ਬਹੁਤ ਦਿੱਤਾ ਹੈ ਤੇ ਕੁੜੀ ਨੇ ਵੀ ਵਿਚਾਰੀ ਨੇ 2 ਸਾਲ ਹੋ ਗਏ ਤੁਹਾਨੂੰ ਜਮਾਂ ਹੀ ਤੰਗ ਨਹੀਂ ਕੀਤਾ। ਉਹਨੇ ਤਾਂ ਕਦੇ ਲੀੜਾ ਕੱਪੜਾ ਵੀ ਇੱਥੋਂ ਨਹੀਂ ਬਣਵਾਇਆ, ਪਰ ਜੇਕਰ ਉਹ ਕਹਿੰਦੀ ਨਹੀਂ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਐਤਕੀਂ ਵੀ ਉਹਨੂੰ ਕੁਝ ਨਾ ਦੇਵੋ। ਐਤਕੀਂ ਤਾਂ ਤੂੰ ਆਪ ਹੀ ਕੁੜੀ ਵਾਸਤੇ ਦੋ ਚੰਗੇ ਜਿਹੇ ਸੂਟ ਬਣਾ ਲਿਆ ਤੇ ਭਾਈ ਬਾਜ਼ਾਰੋਂ ਸਮਾਨ ਮੰਗਵਾ ਲਈਂ। ਕਰਮੇ ਤੋਂ ਐਤਕੀਂ ਤਾਂ ਤੈਨੂੰ ਜਾਣਾ ਬਣਦਾ ਹੈ ਦੀਵਾਲੀ 'ਤੇ ਕੁੜੀ ਦੇ ਕੋਲੇ। ਪੰਮੀ ਵਿੰਗਾ ਜਿਹਾ ਮੂੰਹ ਬਣਾ ਕੇ ਆਖਦੀ ਹੈ, ਹਜੇ ਤਾਂ ਕਰਮਾ ਹਿਸਾਬ ਕਰਨ ਗਿਆ ਹੈ। ਭੈਣੇ, ਤੂੰ ਤਾਂ ਪਹਿਲਾਂ ਹੀ ਕਹਿਣ ਲੱਗ ਪਈ ਕਿ ਇੰਨੇ ਵਧ ਗਏ, ਇੰਨੇ ਵਧ ਗਏ। ਨਾ ਹਜੇ ਕੀ ਪਤਾ ਵਧਣਗੇ ਕਿ ਘਟਣਗੇ। ਨਾਲੇ ਸਾਨੂੰ ਵੀ ਪਤਾ ਹੈ ਕਿ ਕੁੜੀ ਨੂੰ ਦੀਵਾਲੀ ਦੇਣ ਜਾਣਾ ਹੈ, ਜੇਕਰ ਸਾਡੇ ਤੋਂ ਪਹੁੰਚਿਆ ਗਿਆ ਤਾਂ ਜ਼ਰੂਰ ਪਹੁੰਚਾਂਗੇ। ਗੁਆਂਢਣ ਸਹੇਲੀ ਆਖਦੀ ਹੈ, ਓ ਭੈਣੇ, ਐਤਕੀਂ ਤਾਂ ਸਭ ਨੂੰ ਹੀ ਪਤਾ ਹੈ ਕਿ ਤੁਹਾਡੀ ਫਸਲ ਚੰਗੀ ਹੋਈ ਹੈ। ਹੁਣ ਤੂੰ ਵੀ ਕਰਮੇ ਬਾਈ ਵਾਂਗੂੰ ਮਰੂੰ-ਮਰੂੰ ਕਰਨ ਲੱਗ ਪਈ। ਨਾ ਕਦੇ ਤਾਂ ਦਿਲ ਖੋਲ੍ਹ ਕੇ ਦਾਨ ਪੁੰਨ ਕਰ ਲਿਆ ਕਰੋ। ਆਖਰ ਉਹ ਵੀ ਇਸ ਘਰ ਦੀ ਧੀ ਹੈ। ਸਿਆਣੇ ਆਖਦੇ ਨੇ ਕਿ ਧੀਆਂ ਨੂੰ ਦਿੱਤਾ ਤਾਂ ਦੁੱਗਣਾ ਹੋ ਕੇ ਮਿਲਦਾ ਹੈ। ਜੇਕਰ ਉਹਦੀ ਮਾਂ ਜਿਉਂਦੀ ਹੁੰਦੀ ਤਾਂ ਮੈਂ ਤੈਨੂੰ ਇਹ ਗੱਲਾਂ ਕਹਿੰਦੀ ਹੀ ਨਾ। ਗੁਆਂਢਣ ਉੱਠ ਕੇ ਚਲੀ ਜਾਂਦੀ ਹੈ ਤੇ ਪੰਮੀ ਬੈਠੀ ਬੁੜ-ਬੁੜ ਕਰੀ ਜਾਂਦੀ ਹੈ। ਮਨ ਦੇ ਵਿੱਚ ਆਖਦੀ ਆ ਕਿ ਵੱਡੀ ਭੈਣ ਮੈਨੂੰ ਮੱਤਾਂ ਦੇਣ ਵਾਲੀ, ਮਸਾਂ ਅਸੀਂ ਘਰ ਪਾਉਣ ਦੀ ਸਕੀਮ ਬਣਾਈ ਆ ਤੇ ਇਹਨੂੰ ਵੱਡੀ ਨੂੰ ਕੁੜੀ ਦਾ ਫਿਕਰ ਪੈ ਗਿਆ। ਨਾ ਤੈਨੂੰ ਬਾਹਲੀ ਪਿਆਰੀ ਆ ਕੁੜੀ, ਹੈ ਤਾਂ ਸਾਡੀ ਹੀ ਹੈ ਨਾ, ਅਸੀਂ ਉਹਨੂੰ ਦੇਈਏ ਜਾਂ ਨਾ ਦੇਈਏ, ਤੈਨੂੰ ਕੀ, ਤੂੰ ਆਪਦੀਆਂ ਨੂੰ ਦੇ ਆਇਆ ਕਰ। ਝੋਲੇ ਭਰ-ਭਰ ਕੇ ਆਪ ਪਤਾ ਨਹੀਂ ਇਹਨੇ ਕੁੜੀਆਂ ਕੋਲੇ ਜਾਣਾ ਹੁੰਦਾ ਕਿ ਨਹੀਂ, ਪਰ ਦੂਜਿਆਂ ਨੂੰ ਮੱਤਾਂ ਬਹੁਤ ਦਿੰਦੀ ਆ। ਪਰ ਪੰਮੀ ਉੱਠ ਕੇ ਪਸ਼ੂਆਂ ਵੱਲ ਚਲੀ ਜਾਂਦੀ ਆ ਤੇ ਉੱਧਰ ਕੰਮ ਕਰਨ ਲੱਗਦੀ ਆ। ਕੰਮ ਕਰਕੇ ਆ ਕੇ ਹਜੇ ਮੰਜੇ 'ਤੇ ਬੈਠਦੀ ਆ ਕਿ ਇੰਨੇ ਨੂੰ ਕਰਮਾ ਵੀ ਸ਼ਹਿਰੋਂ ਮੁੜ ਆਉਂਦਾ ਤੇ ਉਹਦੇ ਕੋਲੇ ਇੱਕ ਕਾਲਾ ਬੈਗ ਹੁੰਦਾ। ਪੰਮੀ ਦੇਖ ਕੇ ਖੁਸ਼ ਹੋ ਜਾਂਦੀ ਹੈ, ਕਿਉਂਕਿ ਉਹ ਸਮਝ ਜਾਂਦੀ ਹੈ ਕਿ ਕਾਲੇ ਬੈਗ ਵਿੱਚ ਕਰਮਾ ਜ਼ਰੂਰ ਪੈਸੇ ਹੀ ਪਾ ਕੇ ਲਿਆਇਆ ਹੋਵੇਗਾ। ਕਰਮਾ ਪੰਮੀ ਨੂੰ 8 ਲੱਖ ਰੁਪਇਆ ਫੜਾਉਂਦਾ ਤੇ ਆਖਦਾ ਹੈ, ਲੈ ਭਾਗਵਾਨੇ, ਐਤਕੀਂ ਤਾਂ 8 ਲੱਖ ਵੱਧ ਗਿਆ। ਦੇਣਾ ਲੈਣਾ ਤਾਂ ਆਪਾਂ 2 ਕੁ ਲੱਖ ਦੇਣਾ ਹੈ, ਬਾਕੀ ਜਿਹੜਾ 6 ਲੱਖ ਵੱਧ ਗਿਆ ਉਹਦਾ ਵਧੀਆ ਘਰ ਪਾ ਲਵਾਂਗੇ। ਐਤਕੀਂ ਕੀ ਤੇਰੇ ਸਾਰੇ ਲਾਂਭੇ ਲਾਹ ਦੇਣੇ। ਤੇ ਫਿਰ ਉਹ ਆਖਦਾ ਹੈ, ਉਹ ਸੱਚ, ਯਾਦ ਆਇਆ, 2 ਸਾਲ ਹੋ ਗਏ। ਵਿਚਾਰੀ ਭੈਣ ਕੋਲ ਜਾਇਆ ਹੀ ਨਹੀਂ ਜਾਂਦਾ। ਐਤਕੀਂ ਤਾਂ ਭੈਣ ਕੋਲ ਵੀ ਚੱਲਾਂਗੇ। ਐਂ ਕਰ, ਕੱਲ੍ਹ ਨੂੰ ਤੂੰ ਤਿਆਰ ਰਹੀਂ, ਆਪਾਂ ਸ਼ਹਿਰ ਜਾ ਕੇ ਵਧੀਆ ਜਿਹੇ ਦੋ ਸੂਟ ਬਣਵਾ ਕੇ ਲਿਆਵਾਂਗੇ, ਭੈਣ ਵਾਸਤੇ ਤੇ ਨਾਲੇ ਜਵਾਕਾਂ ਵਾਸਤੇ ਵੀ। ਤੇ ਬਾਕੀ ਲੈ ਲਵਾਂਗੇ ਫਲ ਫਰੂਟ, ਭੈਣ ਨੂੰ ਐਤਕੀਂ ਵਧੀਆ ਦੀਵਾਲੀ ਦੇ ਕੇ ਆਉਣੀ ਹੈ। 2 ਸਾਲ ਹੋ ਗਏ, ਵਿਚਾਰੀ ਨੇ ਆਪ ਵੀ ਨਹੀਂ ਕਿਹਾ।
ਕਿਉਂਕਿ ਉਹ ਸਭ ਸਮਝਦੀ ਹੈ ਕਿ ਮੇਰੇ ਵੀਰ ਦਾ ਹੱਥ ਤੰਗ ਹੈ। ਪਰ ਐਤਕੀਂ ਰੱਬ ਨੇ ਖੁੱਲ੍ਹਾ ਹੱਥ ਕਰਤਾ। ਪੰਮੀ ਆਖਦੀ, ਪਹਿਲਾਂ ਮਿਸਤਰੀ ਦਾ ਪਤਾ ਕਰੋ, ਘਰ ਦੀ ਨੀਂਹ ਰੱਖੋ, ਤੁਹਾਨੂੰ ਪਹਿਲਾਂ ਹੀ ਭੈਣ ਦਾ ਫਿਕਰ ਪੈ ਗਿਆ। ਤੁਸੀਂ ਤਾਂ ਮੇਰਾ ਸਾਰਾ ਮੂਡ ਹੀ ਖ਼ਰਾਬ ਕਰ ਦਿੱਤਾ। ਕਰਮਾ ਉਸਦੇ ਮੂੰਹ ਵੱਲ ਵੇਖਦਾ, ਕਿਉਂ, ਅਜਿਹੀ ਮੈਂ ਕੀ ਗੱਲ ਕਹਿ ਦਿੱਤੀ ਜਿਹਦੇ ਨਾਲ ਤੇਰਾ ਮੂਡ ਖ਼ਰਾਬ ਹੋ ਗਿਆ? ਪੰਮੀ ਬੁੜਬੁੜ ਕਰਦੀ ਕਰਮੇ ਕੋਲੋਂ ਉੱਠ ਕੇ ਚਲੀ ਜਾਂਦੀ ਹੈ ਤੇ ਅਲਮਾਰੀ ਦੇ ਵਿੱਚ ਜਾ ਕੇ 8 ਲੱਖ ਰੁਪਈਆ ਰੱਖ ਦਿੰਦੀ ਹੈ। ਫਿਰ ਉਹ ਚਾਹ ਬਣਾਉਂਦੀ ਹੈ। ਕਰਮਾ ਚਾਹ ਪੀਂਦਾ ਤੇ 2 ਲੱਖ ਰੁਪਈਆ ਉਸ ਤੋਂ ਮੰਗਦਾ ਹੈ। ਜਿਹਦਾ ਵੀ ਦੇਣ ਲੈਣ ਹੁੰਦਾ, ਸਭ ਦਾ ਦੇਣਾ ਲੈਣਾ ਦੇ ਆਉਂਦਾ ਹਾਂ। ਹੁਣ ਕਰਮੇ ਦੇ ਕੋਲ 6 ਲੱਖ ਰੁਪਈਆ ਵੱਧ ਜਾਂਦਾ ਹੈ। ਪੰਮੀ ਉਸ ਨੂੰ ਆਖਦੀ ਕਿ ਛੇਤੀ-ਛੇਤੀ ਤੁਸੀਂ ਮਿਸਤਰੀ ਨੂੰ ਸੱਦ ਕੇ ਲਿਆਓ, ਉਹ ਸਾਰਾ ਦੱਸੇਗਾ ਕਿ ਕਿੰਨੀ ਇੱਟ ਲੱਗੇਗੀ, ਕਿੰਨਾ ਸੀਮਿੰਟ ਆਏਗਾ ਤੇ ਫਿਰ ਕੱਲ੍ਹ ਨੂੰ ਸਾਰਾ ਸਮਾਨ ਲੈ ਆਇਓ। ਕਰਮਾ ਮਿਸਤਰੀ ਦੇ ਘਰੇ ਜਾਂਦਾ ਤੇ ਮਿਸਤਰੀ ਨੂੰ ਬੁਲਾ ਕੇ ਲਿਆਉਂਦਾ ਹੈ। ਮਿਸਤਰੀ ਸਾਰਾ ਸਮਾਨ ਇੱਕ ਕਾਗਜ਼ 'ਤੇ ਲਿਖ ਦਿੰਦਾ ਹੈ ਤੇ ਆਖਦਾ ਕਿ ਸਮਾਨ ਲੈ ਆਓ ਤੇ ਆਪਾਂ ਕੱਲ੍ਹ ਤੋਂ ਹੀ ਕੰਮ ਸ਼ੁਰੂ ਕਰ ਦਿੰਦੇ ਹਾਂ। ਅਗਲੇ ਦਿਨ ਕਰਮਾ ਸਮਾਨ ਲੈ ਆਉਂਦਾ ਹੈ ਤੇ ਮਿਸਤਰੀ ਨੂੰ ਬੁਲਾ ਲਿਆਇਆ ਤੇ ਦੋ ਬੰਦੇ ਹੋਰ ਬੁਲਾਉਂਦਾ ਹੈ ਤੇ ਉਹ ਕੰਮ ਸ਼ੁਰੂ ਕਰ ਦਿੰਦੇ ਹਨ। ਨੀਹਾਂ ਪੁੱਟਣ ਲੱਗਦੇ ਹਨ। ਕੁਝ ਹੀ ਦਿਨਾਂ ਦੇ ਵਿੱਚ ਕਰਮੇ ਦਾ ਘਰ ਪੈਣਾ ਸਟਾਰਟ ਹੋ ਜਾਂਦਾ ਹੈ। ਹੁਣ ਦੀਵਾਲੀ ਦਾ ਦਿਨ ਨੇੜੇ ਆ ਗਿਆ ਹੁੰਦਾ ਤੇ ਕਰਮਾ ਪੰਮੀ ਨੂੰ ਰੋਜ਼ ਆਖਦਾ ਕਿ ਚੱਲ ਸ਼ਹਿਰ ਕੱਪੜੇ ਬਣਵਾ ਲਿਆਵਾਂਗੇ ਤੇ ਆਪਾਂ ਕੁੜੀ ਨੂੰ ਦੀਵਾਲੀ ਦੇ ਆਈਏ। ਅੱਗੇ ਪੰਮੀ ਰੋਜ਼ ਆਖਦੀ ਹੈ ਕਿ ਮਿਸਤਰੀਆਂ ਦੀ ਰੋਟੀ ਪਾਣੀ ਕੌਣ ਬਣਾਵੇਗਾ, ਆਪਾਂ ਹਜੇ ਨਹੀਂ ਜਾ ਸਕਦੇ। ਉਹ ਰੋਜ਼ ਟਾਲ ਮਟੋਲ ਕਰ ਦਿੰਦੀ ਹੈ ਤੇ ਇਸ ਤਰ੍ਹਾਂ ਹੀ ਦੀਵਾਲੀ ਦਾ ਦਿਨ ਵੀ ਆ ਜਾਂਦਾ ਹੈ। ਦੀਵਾਲੀ ਵਾਲੇ ਦਿਨ ਉਹ ਪੂਰੇ ਦੀਵੇ ਜਗਾਉਂਦੀ ਹੈ ਤੇ ਪੂਰੀ ਖੁਸ਼ੀ ਮਨਾਉਂਦੀ ਹੈ ਕਿ ਉਸ ਦਾ ਘਰ ਬਸ ਹੁਣ ਛੱਤਾਂ 'ਤੇ ਬਿਲਕੁਲ ਕਰੀਬ ਸੀ ਤੇ ਥੋੜ੍ਹੇ ਦਿਨਾਂ ਵਿੱਚ ਹੀ ਛੱਤਾਂ ਵੀ ਪੈ ਜਾਂਦੀਆਂ ਹਨ। ਪਰ ਕਰਮੇ ਨੂੰ ਅੰਦਰੋਂ ਅੰਦਰੀ ਇਸ ਗੱਲ ਦਾ ਦੁੱਖ ਹੁੰਦਾ ਕਿ ਕੁੜੀ ਦੀ ਦੀਵਾਲੀ ਦੇਣ ਨਹੀਂ ਜਾਇਆ ਗਿਆ। ਪਰ ਪੰਮੀ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਿਹੜਾ 4-5 ਹਜ਼ਾਰ ਦੀਵਾਲੀ 'ਤੇ ਲਾਉਣਾ ਸੀ, ਉਹ ਬੱਚਤ ਹੋ ਜਾਏਗੀ। ਦੀਵਾਲੀ ਵਾਲੇ ਦਿਨ ਮਿਸਤਰੀ ਸਮਾਨ ਹੋਰ ਲਿਖਦਾ ਹੈ ਤੇ ਕਰਮੇ ਨੂੰ ਆਖਦਾ ਕਿ ਛੇਤੀ-ਛੇਤੀ ਜਾ ਕੇ ਇਹ ਸਮਾਨ ਲੈ ਆਓ। ਕਰਮਾ ਸ਼ਹਿਰ ਜਾਂਦਾ, ਪਰ ਉਹ ਕਾਫੀ ਟਾਈਮ ਨਹੀਂ ਆਉਂਦਾ। ਮਿਸਤਰੀ ਕਰਮੇ ਨੂੰ ਵਾਰ-ਵਾਰ ਫੋਨ ਲਾਉਂਦਾ ਹੈ, ਪਰ ਉਸ ਦਾ ਫੋਨ ਵੀ ਨਹੀਂ ਲੱਗਦਾ। ਫਿਰ ਪੰਮੀ ਵਾਲੇ ਫੋਨ 'ਤੇ ਕਿਸੇ ਨਵੇਂ ਨੰਬਰ ਤੋਂ ਫੋਨ ਆਉਂਦਾ ਹੈ ਕਿ ਇਸ ਫੋਨ ਵਾਲਾ ਵਿਅਕਤੀ ਤੁਹਾਡਾ ਕੀ ਲੱਗਦਾ ਹੈ? ਪੰਮੀ ਆਖਦੀ ਹੈ ਕਿ ਇਹ ਮੇਰਾ ਪਤੀ ਹੈ। ਉਹ ਵਿਅਕਤੀ ਅੱਗੋਂ ਬੋਲਦਾ ਕਿ ਇਹਦਾ ਐਕਸੀਡੈਂਟ ਹੋ ਗਿਆ ਹੈ, ਬਹੁਤ ਜ਼ਿਆਦਾ ਸੱਟ ਲੱਗੀ ਹੈ, ਜਲਦੀ ਤੋਂ ਜਲਦੀ ਸ਼ਹਿਰ ਪਹੁੰਚ ਜਾਵੋ। ਪੰਮੀ ਰੋਂਦੀ ਕੁਰਲਾਂਦੀ ਗੁਆਂਢੀਆਂ ਦੇ ਮੁੰਡੇ ਨੂੰ ਨਾਲ ਲੈ ਕੇ ਸ਼ਹਿਰ ਪਹੁੰਚਦੀ ਹੈ ਤੇ ਘਰੇ ਪਏ ਸਾਰੇ ਪੈਸੇ ਚੁੱਕ ਕੇ ਨਾਲ ਲੈ ਜਾਂਦੀ ਹੈ। ਉਹ ਕਰਮੇ ਨੂੰ ਹਸਪਤਾਲ ਲੈ ਜਾਂਦੇ ਹਨ ਤੇ ਹਸਪਤਾਲ ਵਾਲੇ ਆਖਦੇ ਹਨ ਕਿ ਜਲਦੀ ਤੋਂ ਜਲਦੀ ਖੂਨ ਦਾ ਪ੍ਰਬੰਧ ਕਰੋ, ਕਿਉਂਕਿ ਇਹਨਾਂ ਦਾ ਬਹੁਤ ਜ਼ਿਆਦਾ ਖੂਨ ਵਹਿ ਗਿਆ ਹੈ।
ਤੇ ਇਹਨਾਂ ਨੂੰ ਖੂਨ ਦੀ ਸਖਤ ਜ਼ਰੂਰਤ ਹੈ, ਪਰ ਕਰਮੇ ਦੇ ਨਾਲ ਕਿਸੇ ਦਾ ਵੀ ਖੂਨ ਮੈਚ ਨਹੀਂ ਕਰਦਾ। ਹੁਣ ਪੰਮੀ ਬਹੁਤ ਦੁਖੀ ਹੁੰਦੀ ਹੈ ਕਿ ਉਹ ਖੂਨ ਲਿਆਵੇ ਤਾਂ ਕਿੱਥੋਂ ਲਿਆਵੇ। ਫਿਰ ਉਸ ਨੂੰ ਯਾਦ ਆਇਆ ਕਿ ਕਰਮੇ ਦੀ ਭੈਣ ਦਾ ਖੂਨ ਕਰਮੇ ਦੇ ਜ਼ਰੂਰ ਮੈਚ ਕਰੇਗਾ। ਉਹ ਤੁਰੰਤ ਉਸ ਦੀ ਭੈਣ ਨੂੰ ਫੋਨ ਕਰਦੀ ਹੈ ਤੇ ਉਹ ਓਨੀ ਪੈਰੀਂ ਭੱਜੀ ਆਉਂਦੀ ਹੈ। ਕੱਪੜੇ ਵੀ ਨਹੀਂ ਬਦਲਦੀ, ਜਿਸ ਤਰ੍ਹਾਂ ਘਰੇ ਹੁੰਦੀ ਹੈ ਉਸੇ ਤਰ੍ਹਾਂ ਹੀ ਆ ਜਾਂਦੀ ਹੈ ਤੇ ਆਉਣ ਸਾਰ ਹੀ ਉਹ ਆਪਣਾ ਖੂਨ ਦੇ ਦਿੰਦੀ ਹੈ। ਹੁਣ ਭੈਣ ਦਾ ਖੂਨ ਕਰਮੇ ਨੂੰ ਚੜ੍ਹ ਜਾਂਦਾ ਹੈ ਤੇ ਕਰਮੇ ਦੀ ਜਾਨ ਬਚ ਜਾਂਦੀ ਹੈ। ਜਿੰਨੇ ਦਿਨ ਕਰਮੇ ਨੂੰ ਛੁੱਟੀ ਨਹੀਂ ਮਿਲਦੀ, ਭੈਣ ਉਸਦੇ ਕੋਲੇ ਹਸਪਤਾਲ ਹੀ ਰਹਿੰਦੀ ਹੈ। ਕਰਮੇ ਨੂੰ ਛੁੱਟੀ ਮਿਲ ਜਾਂਦੀ ਤਾਂ 4-5 ਦਿਨਾਂ ਬਾਅਦ ਕਰਮਾ ਘਰੇ ਆ ਜਾਂਦਾ ਹੈ। 4-5 ਦਿਨ ਮਿਸਤਰੀਆਂ ਦਾ ਕੰਮ ਵੀ ਬੰਦ ਰਹਿੰਦਾ ਹੈ। ਜਦੋਂ ਕਰਮਾ ਘਰੇ ਆ ਜਾਂਦਾ ਤਾਂ ਮਿਸਤਰੀ ਵੀ ਘਰੇ ਆ ਕੇ ਕਰਮੇ ਦਾ ਹਾਲ-ਚਾਲ ਪੁੱਛਦੇ ਹਨ ਤੇ ਕਰਮਾ ਆਖਦਾ ਕਿ ਮੈਂ ਹੁਣ ਠੀਕ ਹਾਂ, ਤੁਸੀਂ ਕੰਮ ਸ਼ੁਰੂ ਕਰੋ। ਪਰ ਪੰਮੀ ਆਖਦੀ ਹੈ, ਆਪਾਂ ਮਿਸਤਰੀ ਰੁਕ ਕੇ ਲਾ ਲਵਾਂਗੇ, ਕਿਉਂਕਿ ਮੈਂ ਤੁਹਾਡਾ ਵੀ ਧਿਆਨ ਰੱਖਣਾ ਤੇ ਮਿਸਤਰੀਆਂ ਦੀ ਰੋਟੀ ਦਾ ਵੀ ਔਖਾ ਹੋ ਜਾਣਾ। ਪਰ ਕਰਮ ਦੀ ਭੈਣ ਆਖਦੀ ਕਿ ਕੋਈ ਗੱਲ ਨਹੀਂ, ਮਿਸਤਰੀਆਂ ਦੀ ਰੋਟੀ ਪਾਣੀ ਮੈਂ ਕਰ ਲਿਆ ਕਰਾਂਗੀ, ਮੈਂ ਉਨੇ ਦਿਨ ਇੱਥੇ ਹੀ ਰਹਾਂਗੀ। ਭੈਣ ਦੇ ਮੂੰਹੋਂ ਇਹ ਗੱਲ ਸੁਣ ਕੇ ਕਰਮੇ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਪੰਮੀ ਵੱਲ ਆਨੇ ਕੱਢ ਕੇ ਦੇਖਦਾ ਹੈ ਤੇ ਆਖਦਾ, ਸੁਣ ਲੈ ਹੁਣ ਤੇ ਸ਼ਰਮ ਕਰ ਲੈ, ਜਿਸ ਭੈਣ ਨੂੰ ਤੂੰ ਦੀਵਾਲੀ ਦੇਣ ਨਹੀਂ ਜਾਣਾ ਚਾਹੁੰਦੀ ਸੀ, ਉਸ ਭੈਣ ਕਰਕੇ ਮੇਰੀ ਜਾਨ ਬਚ ਗਈ ਤੇ ਉਹੀ ਭੈਣ ਅੱਜ ਆਪਣਾ ਘਰ ਪਵਾਉਣ ਵਿੱਚ ਆਪਣੀ ਮਦਦ ਕਰ ਰਹੀ ਹੈ ਕਿ ਤੂੰ 2-4 ਹਜ਼ਾਰ ਪਿੱਛੇ ਕੁੜੀ ਦੇ ਨਾਲ ਵਿਤਕਰਾ ਕੀਤਾ, ਪਰ ਯਾਦ ਰੱਖਣਾ, ਜੇਕਰ ਕੁੜੀ ਉਸ ਦਿਨ ਹਸਪਤਾਲ ਨਾ ਆਉਂਦੀ ਤਾਂ ਦੱਸ ਇਹ ਕੋਠੀ ਨੂੰ ਤੂੰ ਕੀ ਕਰਨਾ ਸੀ, ਜਦ ਤੇਰਾ ਘਰ ਹੀ ਉੱਜੜ ਜਾਣਾ ਸੀ। ਹੁਣ ਪੰਮੀ ਨੂੰ ਵੀ ਆਪਣੇ ਕੀਤੇ 'ਤੇ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਹੈ ਤੇ ਉਸ ਨੂੰ ਗੁਆਂਢਣ ਦੀ ਕਹੀ ਗੱਲ ਯਾਦ ਆਉਂਦੀ ਹੈ ਕਿ ਧੀਆਂ ਨੂੰ ਜਿੰਨਾ ਵੀ ਦੇਵੋਗੇ ਰੱਬ ਉਸ ਤੋਂ ਦੁੱਗਣਾ ਦਿੰਦਾ ਹੈ। ਤੇ ਉਹ ਸੋਚਦੀ ਹੈ ਕਿ ਹਾਂ, ਸਹੀ ਗੱਲ ਹੈ, ਜੇਕਰ ਉਸ ਦਿਨ ਮੇਰੀ ਨਨਾਣ ਨਾ ਆਉਂਦੀ ਤਾਂ ਮੇਰੇ ਘਰ ਵਾਲੇ ਦਾ ਪਤਾ ਨਹੀਂ ਕੀ ਹੋਣਾ ਸੀ, ਮੇਰੀ ਤਾਂ ਦੁਨੀਆ ਹੀ ਉੱਜੜ ਜਾਣੀ ਸੀ। ਪੰਮੀ ਆਖਦੀ ਹੈ ਕਿ ਤੁਹਾਡਾ ਖਿਆਲ ਭੈਣ ਰੱਖੇਗੀ, ਬਸ ਮੈਂ ਹੁਣੇ ਆਈ। ਉਹ ਇੱਕ ਲਿਫਾਫਾ ਚੁੱਕਦੀ ਹੈ ਤੇ ਸ਼ਹਿਰ ਨੂੰ ਬੱਸ 'ਤੇ ਚੜ੍ਹ ਜਾਂਦੀ ਹੈ। ਉੱਥੋਂ ਉਹ ਭੈਣ ਵਾਸਤੇ 2-3 ਸੋਹਣੇ ਸੋਹਣੇ ਸੂਟ ਬਣਾ ਕੇ ਲਿਆਉਂਦੀ ਹੈ ਤੇ ਬੱਚਿਆਂ ਦੇ ਵੀ ਕੱਪੜੇ ਲਿਆਉਂਦੀ ਹੈ। ਆ ਕੇ ਜਦੋਂ ਉਹ ਭੈਣ ਨੂੰ ਕੱਪੜੇ ਦਿਖਾਉਂਦੀ ਹੈ ਤਾਂ ਸਗੋਂ ਭੈਣ ਗੁੱਸੇ ਹੁੰਦੀ ਹੈ ਤੇ ਆਖਦੀ ਕਿ ਇੱਕ ਤਾਂ ਵੀਰ ਬਿਮਾਰ ਹੈ, ਇੱਕ ਤੁਸੀਂ ਉੱਥੋਂ ਖਰਚਾ ਕਰ ਆਏ ਹੋ, ਕੀ ਲੋੜ ਸੀ ਇਹਨਾਂ ਕੱਪੜਿਆਂ ਦੀ? ਤਾਂ ਕਰਮਾ ਆਖਦਾ ਹੈ, ਕਿਉਂ ਭੈਣੇ, ਲੋੜ ਕਿਉਂ ਨਹੀਂ, ਧੀਆਂ ਨੂੰ ਮਾਪੇ ਦਿੰਦੇ ਹੀ ਹੁੰਦੇ ਹਨ। ਜੇਕਰ ਅੱਜ ਬੇਬੇ ਬਾਪੂ ਜਿਉਂਦੇ ਹੁੰਦੇ ਤਾਂ ਫਿਰ ਤੂੰ ਇੰਝ ਆਖਦੀ? ਭੈਣੇ, ਪਿਛਲੀਆਂ 2 ਦੀਵਾਲੀਆਂ ਨਹੀਂ ਦਿੱਤੀਆਂ ਗਈਆਂ ਕਿਉਂਕਿ ਮੇਰਾ ਹੱਥ ਬਹੁਤ ਤੰਗ ਸੀ।
ਪਰ ਭੈਣੇ, ਹੁਣ ਪਰਮਾਤਮਾ ਨੇ ਦਿੱਤਾ ਹੈ ਤੇ ਅਜਿਹੀ ਕੋਈ ਦੀਵਾਲੀ ਨਹੀਂ ਆਵੇਗੀ ਜਿਸ 'ਤੇ ਅਸੀਂ ਪਹੁੰਚਾਂਗੇ ਨਹੀਂ। ਅਸੀਂ ਹਰ ਦੀਵਾਲੀ 'ਤੇ ਪਹੁੰਚਿਆ ਕਰਾਂਗੇ। ਭੈਣ ਆਖਦੀ, ਵੀਰੇ, ਭੈਣਾਂ ਕਿਸੇ ਚੀਜ਼ ਦੀ ਨਹੀਂ, ਬਸ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਹਨ। ਇਹ ਜ਼ਰੂਰੀ ਨਹੀਂ ਕਿ ਉਹਨਾਂ ਦੇ ਕੋਲੇ ਤੁਸੀਂ ਕੱਪੜਾ ਲੀੜਾ ਲੈ ਕੇ ਜਾਣਾ ਹੁੰਦਾ, ਜੇਕਰ ਤੁਸੀਂ ਸਿਰਫ ਉਸ ਨੂੰ ਮਿਲਣ ਹੀ ਜਾਓ ਤਾਂ ਵੀ ਉਹ ਬਹੁਤ ਖੁਸ਼ ਹੋ ਜਾਂਦੀਆਂ ਹਨ।